Hello guys, welcome to my new vlog. ਅੱਜ ਪਿੰਡ ਬਸੀ ਗੁਲਾਮ ਹੁਸੈਨ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ 648ਵੇਂ ਜਨਮ ਦਿਹਾੜੇ ਦੇ ਮੌਕੇ ਤੇ ਪਿੰਡ ਬਸੀ ਗੁਲਾਮ ਹੁਸੈਨ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਦੇ ਮੰਦਿਰ ਵਿੱਚ ਗੁਰੂ ਕੀ ਬਾਣੀ ਦਾ ਗੁਣਗਾਨ ਗਾਇਆ ਗਿਆ ਅਤੇ ਸਮੂਹ ਸੰਗਤਾਂ ਵਾਸਤੇ ਲੰਗਰ ਅਤੁੱਟ ਵਰਤਿਆ ਗਿਆ ਇੱਥੇ। ਤੇ ਆਓ ਆਪਾਂ ਸਭ ਸੁਣਦੇ ਹਾਂ ਗੁਰੂ ਦੀ ਬਾਣੀ ਦਾ ਗੁਣਗਾਨ।
ਸਾਡੇ ਤੇ ਗੁਰੂ ਹੋਏ ਆ, ਜੇ ਅਸੀਂ ਸਤਿਕਾਰ ਦੇਵਾਂਗੇ ਤੇ ਗਾਂਹ ਸਤਿਕਾਰ ਮਿਲੇਗਾ।
ਸੰਗਤਾਂ ਨੇ ਦੂਰੋਂ ਦੂਰੋਂ ਆ ਕੇ
ਇਸ ਕਰਕੇ
ਇੱਥੇ ਹਿੱਸਾ ਲਿਆ ਤੇ ਆ ਕੇ ਗੁਰਬਾਣੀ ਦਾ ਗੁਣਗਾਨ ਸੁਣਿਆ।
ਉਹ ਪਰਮਾਤਮਾ ਦੀ, ਉਹਦੀ ਬੰਦਗੀ ਕੀਤੀ, ਭਗਤੀ ਕਰਕੇ।
ਜੋ ਜੋ ਵੀ ਮੇਰੀ ਇਹ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਇਸ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ।
ਗੰਗਾ ਮਾਤਾ ਪੰਡਤਾਂ ਦੀ ਸੀ। ਪੰਡਤ ਗੰਗਾ ਦੇ ਵਿੱਚ ਇਸ਼ਨਾਨ ਕਰਦੇ ਸੀ। ਇਸ਼ਨਾਨ ਕਰਕੇ ਧੂਪ ਟਿੱਕਾ ਕਰਨਾ, ਆਪਣੇ ਕਾਰੋਬਾਰ ਕਰਨੇ, ਮੰਦਰਾਂ 'ਚ ਜਾਣਾ, ਆਰਤੀ ਕਰਨੀ, ਸ਼ੰਖ ਵਜਾਉਣੇ। ਸਾਧ ਸੰਗਤ ਜੀ, ਇਸੇ
ਜੈ ਗੁਰੂ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ ਸਤਿਗੁਰੂ ਰਵਿਦਾਸ ਸ਼ਕਤੀ।
ਅਮਰ ਹੈ। ਅਮਰ ਹੈ।
ਜੈ ਗੁਰਦੇਵ।
ਧੰਨ ਗੁਰਦੇਵ।
ਆਵਾਜ਼ ਨਹੀਂ ਉੱਚੀ ਆ ਰਹੀ। ਜੈ ਗੁਰਦੇਵ।
ਧੰਨ ਗੁਰਦੇਵ।
ਤੇ ਲਓ ਹੁਣ ਸਾਡੇ ਸਤਿਕਾਰਯੋਗ ਐਡਵੋਕੇਟ ਸਾਹਿਬ ਜੀ ਜੋ
ਜੋ ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ
ਕੀ ਜੈ। ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਗੁਰੂ ਮਹਾਰਾਜ ਦੇ ਦਰਸ਼ਨ ਜਦੋਂ ਕੋਈ ਵੀ ਇਨਸਾਨ ਆ ਕੇ ਝੁਕ ਗਿਆ, ਉਹਦੇ ਚਰਨਾਂ ਵਿੱਚ ਸੀਸ ਨਿਵਾਤੀ ਤੇ ਅੰਦਰੋਂ ਮਨ ਨੂੰ ਸ਼ਾਂਤੀ ਆ ਜਾਂਦੀ ਆ। ਮਨ ਆਪਣੇ ਆਪ ਜਿਹੜਾ ਕਠੋਰ ਹੋਇਆ ਹੁੰਦਾ ਮਨ, ਕਹਿੰਦੇ ਨੇ ਵੀ ਜਦੋਂ ਮਨ ਕਠੋਰ ਹੋਵੇ, ਬੰਦਾ ਕਹਿੰਦਾ ਵੀ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਉਂਦੇ ਆ, ਚਲੋ ਸਾਡਾ ਮਨ ਹੁਦਰੇ ਪੈ ਜਾਊਗਾ। ਇਹ ਹੁਦਰੇ ਪੈਣ ਦਾ ਇਹੋ ਹੀ ਕਾਰਨ ਆ ਕਿ ਸਾਡਾ ਮਨ ਜਿਹੜਾ ਨਿਰਮਲ, ਬਿਲਕੁਲ ਸ਼ਾਂਤ ਹੋ ਜਾਂਦਾ ਕਿ ਸਾਨੂੰ ਗੁਰੂ ਘਰ ਆ ਕੇ ਦਰਸ਼ਨ ਕਰਕੇ। ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ।
ਐਸੀ ਲਾਲ,
ਸੰਗਤਾਂ ਵਾਸਤੇ ਗੁਰੂ ਜੀ ਕਾ ਲੰਗਰ ਅਤੁੱਟ ਵਰਤਿਆ। ਸ਼੍ਰੀ ਗੁਰੂ ਰਵਿਦਾਸ ਜੀ ਮੰਦਿਰ ਬਸੀ ਗੁਲਾਮ ਹੁਸੈਨ ਵਿੱਚ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ, ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ ਔਰ ਉਹਨਾਂ ਨੂੰ ਵੀ ਮਾਲੂਮ ਹੋ ਜਾਵੇ। ਬਸੀ ਗੁਲਾਮ ਹੁਸੈਨ ਵਿੱਚ ਅੱਜ ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਲੰਗਰ ਲਗਾਏ ਗਏ ਔਰ ਗੁਰੂ ਦੀ ਬਾਣੀ ਦਾ ਗੁਣਗਾਨ ਵੀ ਇੱਥੇ ਗਾਇਆ ਗਿਆ। ਲੰਗਰ ਅਤੁੱਟ ਵਰਤਿਆ ਅੱਜ ਸੰਗਤਾਂ ਵਾਸਤੇ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਬਸ, ਬਸ, ਬੰਦ ਕਰ ਦੇ।